ਗੁਰਮੁਖੋ, ਭਾਵੇਂ ਕਿ ਵੰਡ ਹੋ ਗਈ ਤੇ ਕਰਤਾਰਪੁਰ ਚਲਾ ਗਿਆ ਪਾਕਿਸਤਾਨ ਵਾਲੇ ਪਾਸੇ, ਪਰ ਉਸ ਤੋਂ ਪਹਿਲਾਂ ਇੱਕ ਸੀ। ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਉਸ ਟਾਈਮ ਤੇ ਇੱਕ ਸੀ। ਅੱਜ ਐਸੀ ਕਿਰਪਾ ਸਤਿਗੁਰਾਂ ਨੇ ਕੀਤੀ ਹੈ, ਉਹ ਫੇਰ ਦੋਵੇਂ ਪੰਜਾਬ ਰਲ ਕੇ ਹੀ ਜੋ ਹੜ੍ਹ ਆਏ ਨੇ ਉਹਨਾਂ ਦਾ ਰਲ ਕੇ ਸਾਧ ਸੰਗਤ ਮੁਕਾਬਲਾ ਕਰਦੇ ਨੇ। ਇਹ ਵੀ ਖੁਸ਼ੀ ਦੀ ਗੱਲ ਹੈ। ਮਾਲਕ ਮੋੜ ਪਾਉਂਦਾ ਕਿਵੇਂ ਨਾ ਕਿਵੇਂ ਕਰਕੇ, ਕਿਉਂ ਕਰਕੇ ਸਾਧ ਸੰਗਤ ਉਹ ਵੀ ਸਾਡੇ ਹਨ, ਪਰਾਏ ਨਹੀਂ। ਜਿਸ ਟਾਈਮ ਤੇ ਕਰੋੜੀ ਮੱਲ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ, ਬੜਾ ਹੰਕਾਰ ਸੀ ਕਰੋੜੀ ਮੱਲ ਨੂੰ, ਤੇ ਆ ਕੇ ਕਹਿਣ ਲੱਗਾ, ਇਹ ਜਗ੍ਹਾ ਮੇਰੀ ਹੈ ਜਿੱਥੇ ਤੁਸੀਂ ਬੈਠੇ ਹੋ। ਇਤਿਹਾਸ ਵਡੇਰਾ, ਮੈਂ ਵਿੱਚੋਂ ਬੇਨਤੀ ਕਰਦਾ। ਗੁਰੂ ਨਾਨਕ ਪਾਤਸ਼ਾਹ ਬੈਠੇ ਸਨ, ਸਮਾਧੀ ਲੱਗੀ, ਤਿੰਨ ਦਿਨ ਸੱਚੇ ਪਾਤਸ਼ਾਹ ਉਸ ਧਰਤੀ ਤੇ ਕੀਰਤਨ ਕੀਤਾ ਤੇ ਸਾਧ ਸੰਗਤ ਜੁੜਿਆ। ਕਰੋੜੀ ਮੱਲ ਕਿਵੇਂ ਆਇਆ ਸਤਿਗੁਰਾਂ ਦੇ ਚਰਨਾਂ 'ਚ? ਭਾਈ ਦੋਧੇ ਦੀ ਵਜ੍ਹਾ ਨਾਲ। ਭਾਈ ਦੋਧਾ ਕੌਣ ਸੀ? ਜਿਸ ਦੀ ਘਰ ਵਾਲੀ ਦੁੱਧ ਗੁਰੂ ਨਾਨਕ ਪਾਤਸ਼ਾਹ ਨੂੰ ਛਕਾਉਂਦੀ ਸੀ। ਹੁਣ ਜਸ ਜਦੋਂ ਇਹਨੂੰ ਪਤਾ ਲੱਗਿਆ ਵੀ ਮੇਰੀ ਜਗ੍ਹਾ ਤੇ ਕੋਈ ਸਾਧੂ ਆ ਕੇ ਬੈਠਾ ਹੈ, ਸੰਗਤਾਂ ਬਹੁਤ ਜੁੜਨ ਲੱਗ ਪਈਆਂ। ਰੋਜ਼ ਹਰਜਸ ਹੋ ਰਿਹਾ, ਕੀਰਤਨ ਹੋ ਰਿਹਾ, ਕਥਾ ਹੁੰਦੀ ਏ, ਵਿਚਾਰਾਂ ਬਾਣੀ ਦੇ ਨਾਲ ਜੁੜਦੇ ਨੇ। ਕਰੋੜੀ ਮੱਲ ਆਇਆ, ਹੰਕਾਰ ਸੀ, ਕਹਿੰਦਾ ਤੁਹਾਨੂੰ ਪਤਾ ਇਹ ਜਗ੍ਹਾ ਕਿਹਦੀ ਏ? ਇਹ ਜਗ੍ਹਾ ਮੇਰੀ ਏ। ਤੇ ਉਸ ਟਾਈਮ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਕਹਿਣ ਲੱਗੇ ਕਰੋੜੀ ਮੱਲ, ਅਸੀਂ ਉਸ ਕਰਤਾਰ ਦੇ ਹਾਂ, ਤੂੰ ਉਸ ਕਰਤਾਰ ਦਾ ਹੈ, ਇਹ ਜਗ੍ਹਾ ਉਸ ਕਰਤਾਰ ਦੀ ਹੈ, ਜਿਹੜੀ ਜਗ੍ਹਾ ਦਾ ਤੂੰ ਕਹਿੰਦਾ ਮਾਣ ਕਰਦਾ, ਇਹ ਜਗ੍ਹਾ ਉਸ ਕਰਤਾਰ ਦੀ ਏ, ਇਸ ਕਰਕੇ ਅਸੀਂ ਇੱਥੇ ਕਰਤਾਰਪੁਰ ਵਸਾਵਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜਗ੍ਹਾ ਜਿਹੜੀ ਕਰਤਾਰਪੁਰ ਦੀ ਏ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਸ ਜਗ੍ਹਾ ਨੂੰ ਕਰਤਾਰ ਦਾ ਨਾਮ ਦਿੱਤਾ। ਕਹਿੰਦੇ ਅਸੀਂ ਕਰਤਾਰਪੁਰ ਵਸਾਵਾਂਗੇ। ਫੇਰ ਬਾਬੇ ਨਾਨਕ ਨੇ ਅਖੀਰਲੇ ਸਮੇਂ ਸਾਧ ਸੰਗਤ ਉੱਤੇ ਖੇਤੀ ਕੀਤੀ, ਖੇਤੀਬਾੜੀ ਸਤਿਗੁਰਾਂ ਨੇ ਕੀਤੀ। ਅੱਜ ਜੋ ਅਸੀਂ ਸੁੱਖ ਲੈਂਦੇ ਹਾਂ, ਜੋ ਅਸੀਂ ਖੇਤੀ ਬੀਜਦੇ ਹਾਂ, ਭਾਵੇਂ ਕਿ ਉਦੋਂ ਪਹਿਲਾਂ ਤੋਂ ਚੱਲਦਾ ਕੰਮ ਭਗਤ ਧੰਨਾ ਜੀ ਤੋਂ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਖੁਦ ਖੇਤੀ ਕਰਕੇ ਸਾਨੂੰ ਇਸ ਕਾਰੇ ਲਾਇਆ। ਅੱਜ ਗੁਰਮੁਖੋ ਉਸੇ ਹੀ ਜ਼ਮੀਨਾਂ ਦੇ ਵਿੱਚ ਹੜ੍ਹ ਆਏ ਨੇ, ਪਾਣੀ ਆਇਆ ਹੈ। ਬੜੀ ਦੁਖਦਾਈ ਘਟਨਾ ਹੈ, ਬੜਾ ਦੁੱਖ ਹੁੰਦਾ ਜਿਵੇਂ ਜਿਵੇਂ ਆਪਾਂ ਵੇਖਦੇ ਹਾਂ ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈ ਤੇ ਮੋਬਾਈਲਾਂ 'ਚ ਸਾਰਾ ਕੁਛ ਆ ਜਾਂਦਾ। ਜਿਵੇਂ ਜਿਵੇਂ ਵੇਖਦੇ ਹਾਂ ਤੇ ਸਾਧ ਸੰਗਤ ਮਨ ਬੜਾ ਦੁਖੀ ਹੁੰਦਾ ਹੈ ਕਿ ਜੀਵ ਜੰਤੂ ਸਾਰੇ ਹੀ ਪਾਣੀ 'ਚ ਕਈ ਰੁੜ ਗਏ, ਕਿੰਨੇ ਹੀ ਕਿੰਨੀਆਂ ਮੱਝਾਂ ਗਾਵਾਂ ਰੁੜ ਗਈਆਂ, ਕਿੰਨੇ ਹੀ ਪਸ਼ੂ ਪੰਛੀ ਸਾਰੇ ਰੁੜ ਗਏ ਨੇ। ਇਹ ਬੜਾ ਹੀ ਦੁਖਦਾਈ ਏ। ਤੇ ਸਾਧ ਸੰਗਤ ਇਸੇ ਕਰਕੇ ਆਪਾਂ ਸਾਰੇ, ਮੈਂ ਕਹਿੰਦਾ ਤੁਸੀਂ ਸਾਰੇ ਸਾਥ ਦਿਆ ਜੇ ਮੇਰਾ, ਇੱਕ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ ਆਪ ਜੀ ਨੂੰ, ਆਪ ਜੀ ਦੀ ਕਿਰਪਾ ਨੂੰ ਸਾਰੇ ਲੋਚਦੇ ਨੇ। ਜਿਵੇਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਲੈ ਕੇ ਜਿੱਥੇ ਲੋੜ ਪੈਂਦੀ ਸੀ ਸਤਿਗੁਰ ਜਾਂਦੇ ਸਨ। ਗੁਰਮੁਖੋ ਤੂੰ ਹੈ ਓਟ ਉਹਨਾਂ, ਤੂੰ ਹੈ ਓਟ ਉਹਨਾਂ ਦੀ ਸਾਈਂ, ਦੁਖੀਆਂ ਦਾ ਤੂੰ ਯਾਰ, ਤੂੰ ਸਮਰੱਥਾ, ਤੂੰ ਕਰਤਾ ਸਮਰੱਥਾ ਤੇਰੀ, ਰਾਖ ਪ੍ਰਭੂ ਭਾਵੇਂ ਮਾਰ। ਇਹ ਹੈ ਉਸ ਦੇ ਭਾਣੇ 'ਚ ਅਸੀਂ ਭਾਣਾ ਮੰਨਣਾ, ਪਰ ਫੇਰ ਵੀ ਅਰਦਾਸ ਵੀ ਕਰਦੇ ਆਂ ਵੀ ਸੱਚੇ ਪਾਤਸ਼ਾਹ ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਪੰਜਾਬ ਡੀਕੇ ਸਾਰਾ ਤੈਨੂੰ। ਲੈ ਕੇ ਰਬਾਬ, ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਪੰਜਾਬ ਡੀਕੇ ਸਾਰਾ ਤੈਨੂੰ।
ਆਜਾ ਪੰਜਾਬ ਦੀ ਸਾਰਾ ਤੈਨੂੰ, ਲੈ ਕੇ ਮਰਦਾਨੇ ਨੂੰ ਆਜਾ, ਪੰਜਾਬ ਦੀ ਸਾਰਾ ਤੈਨੂੰ।
ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ। ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ।
ਲੈ ਕੇ ਮਰਦਾਨੇ ਨੂੰ ਆਜਾ, ਸੰਸਾਰ ਦੀ ਸਾਰਾ ਤੈਨੂੰ। ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ।
ਸੰਸਾਰ ਡੀਕੇ ਸਾਰਾ ਤੈਨੂੰ, ਸੰਸਾਰ ਡੀਕੇ ਸਾਰਾ ਤੈਨੂੰ।
ਸਾਰਾ ਤੈਨੂੰ, ਸੰਸਾਰ ਡੀਕੇ ਸਾਰਾ ਤੈਨੂੰ।
ਸੰਸਾਰ ਡੀਕੇ ਸਾਰਾ ਤੈਨੂੰ, ਸੰਸਾਰ ਡੀਕੇ ਸਾਰਾ ਤੈਨੂੰ।
ਸੰਸਾਰ ਡੀਕੇ ਸਾਰਾ ਤੈਨੂੰ, ਸੰਸਾਰ ਡੀਕੇ ਸਾਰਾ ਤੈਨੂੰ।
ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ। ਲੈ ਕੇ ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ।
ਮਰਦਾਨੇ ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ। ਨੂੰ ਤੂੰ ਆ ਜਾ, ਸੰਸਾਰ ਡੀਕੇ ਸਾਰਾ ਤੈਨੂੰ।
ਸੋ ਸਾਧ ਸੰਗਤ, ਲੈ ਕੇ ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ, ਕਿਉਂ ਕਰਕੇ ਗੁਰਮੁਖੋ ਮਿਹਰਾਂ ਵਾਲਿਆ ਮਿਹਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ, ਝਾੜ ਚੀਂਬਿਆਂ ਪਰਬਤਾਂ।